हाँ जी, आज यहाँ पंजाब वेलफेयर पेंशनर्स एसोसिएशन की यहाँ पर मीटिंग, एनुअल मीटिंग हुई थी। उसमें एस बी आई भी पार्टिसिपेट किया और यहाँ पर लोगों के बारे में, डिजिटल फ्रॉड के बारे में अवेयर कराया गया एस बी आई की तरफ से और पेंशनर्स को जो शाखाएं में जो सुविधाएं हैं, उसके लिए अवेयर कराया गया। साथ में सा, सारे पेंशनर्स को कॉन्टैक्ट नंबर शेयर करे, किसी भी प्रकार की असुविधा हो शाखाएं में तो वो अप्रोच कर सकते हैं। साथ में पंजाब गवर्नमेंट का जो ई के वाई सी का पोर्टल है, उसके बारे में भी अवगत कराया गया और मीटिंग बहुत ही सक्सेसफुल रहा और एसोसिएशन के प्रेसिडेंट के तरफ से एजेंडा आइटम भी डिस्कस किए गए और जो डिमांड है गवर्नमेंट की तरफ से, वो सब भी काफ़ी डिटेल डिस्कशन हुआ, एलोबरेशन हुआ और बैंक की तरफ से हम लोग कमिटेड हैं कि हम सारे पेंशनर्स को जितना कोऑपरेट कर सकते हैं, हम करेंगे। अगर उनकी कोई सुझाव होगी एसोसिएशन की तरफ से तो वो भी मुझे दे सकते हैं, उस पर भी हम इम्प्लीमेंट करेंगे और अपने शाखा शाखा में उसको कार्यान्वित करेंगे। Thank you.
ਹਾਂਜੀ ਪ੍ਰਧਾਨ ਜੀ।
ਹਾਂਜੀ, ਮੈਂ ਕੁਲਵੰਤ ਸਿੰਘ, ਜ਼ਿਲ੍ਹਾ ਪ੍ਰਧਾਨ, ਪੈਂ- ਪੰਜਾਬ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਹੁਸ਼ਿਆਰਪੁਰ। ਅੱਜ ਹੁਸ਼ਿਆਰਪੁਰ ਵਿਖੇ ਪੈਨਸ਼ਨਰ ਦਿਵਸ, ਜਿਹੜਾ ਕਿ ਹਰ ਸਾਲ ਦੀ ਤਰ੍ਹਾਂ ਸਤਾਰਾਂ ਦਸੰਬਰ ਨੂੰ ਮਨਾਇਆ ਜਾਂਦਾ, ਅਸੀਂ ਇੱਥੇ ਇਕੱਠੇ ਹੋਏ ਮਨਾਇਆ, ਕਿਉਂਕਿ ਸਾਡਾ ਇਹ ਇਤਿਹਾਸਕ ਦਿਨ ਹੈ। ਇਸ ਦਿਨ ਸਾਡੀ ਜਿਹੜੀ ਪੈਨਸ਼ਨ ਆ, ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀ ਆ ਵਰਡਿਕਟ ਦਿੱਤੀ ਗਈ ਸੀ ਕਿ ਇਹ ਸਰਕਾਰਾਂ ਦੀ ਡਿਸਕ੍ਰਿਮੀਨੇਸ਼ਨ ਡਿਸਕ੍ਰੀਸ਼ਨ ਨਹੀਂ ਹੈ, ਬਲਕਿ ਇਹ ਹੱਕ ਹੈ ਪੈਨਸ਼ਨਰਸ ਦਾ। ਤੇ ਇਹ ਅਸੀਂ ਪੈਨਸ਼ਨ ਦਿਵਸ ਇੱਥੇ ਮਨਾਇਆ ਹੈ। ਇਸ ਵਿੱਚ ਸਾਡੇ ਮੁੱਖ ਮਹਿਮਾਨ ਸ਼੍ਰੀ ਕੁੰਦਨ ਕੁਮਾਰ ਜੀ, ਰੀਜਨਲ ਮੈਨੇਜਰ ਐਸਬੀਆਈ ਸ਼ਾਮਲ ਹੋਏ ਹਨ ਤੇ ਨਾਲ ਦੀ ਨਾਲ ਸਾਡੇ ਗੈਸਟ ਆਫ ਆਨਰ ਸਰਦਾਰ ਹਰਕਮਲ ਸਿੰਘ ਜੀ, ਸਤੀਸ਼ ਰਾਣਾ ਜੀ ਤੇ ਜਵੰਤ ਸਿੰਘ ਜੀ ਗੁਰਦਾਸਪੁਰ ਦੇ ਪ੍ਰਧਾਨ ਹਨ, ਉਹ ਸ਼ਾਮਲ ਹੋਏ ਤੇ ਅਸੀਂ ਇੱਥੇ ਆਪਣੀਆਂ ਜੋ ਸਮੱਸਿਆਵਾਂ ਹਨ, ਉਹ ਡਿਸਕਸ ਕੀਤੀਆਂ। ਅਸੀਂ ਬੈਂਕਾਂ ਦੇ ਵਿੱਚ ਸਾਡੇ ਪੈਨਸ਼ਨਰ ਦੇ ਜਿਹੜੇ ਬਕਾਏ, ਖਾਸ ਕਰਕੇ ਉਹਨਾਂ ਦੇ ਸੰਬੰਧ ਦੇ ਵਿੱਚ ਸਮੱਸਿਆਵਾਂ ਜਾਂ ਦੂਜੀਆਂ ਸਮੱਸਿਆਵਾਂ, ਉਹ ਵੀ ਬੇਨਤੀ ਕੀਤੀ ਅਸੀਂ ਰੀਜਨਲ ਮੈਨੇਜਰ ਸਾਹਿਬ ਨੂੰ ਕਿ ਸਾਡੀਆਂ ਉਹ ਸਮੱਸਿਆਵਾਂ ਦੇ ਲਈ ਆਪਣੇ ਸੀਪੀਸੀ ਪੱਧਰ ਦੇ ਉੱਤੇ ਟ੍ਰਿਬਿਊਨਲ ਬਣਾਇਆ ਜਾਵੇ ਤੇ ਆਪਣੇ ਇੱਥੇ ਜ਼ਿਲ੍ਹਾ ਪੱਧਰ ਦੇ ਉੱਤੇ ਇੱਕ ਪੈਨਸ਼ਨ ਡੈਸਕ ਉਹਨਾਂ ਦੇ ਦਫ਼ਤਰ ਵਿੱਚ ਹੋਵੇ, ਤਾਂ ਜੋ ਸਾਡੀਆਂ ਪੈਨਸ਼ਨ ਦੀਆਂ ਸਮੱਸਿਆਵਾਂ ਵੀ ਹੱਲ ਹੋ ਸਕਣ। ਨਾਲ ਦੀ ਨਾਲ ਅਸੀਂ ਪੰਜਾਬ ਸਰਕਾਰ ਨੇ ਜਿਹੜਾ ਸਾਡੀ ਨੋਸ਼ਨਲ ਫਿਕਸੇਸ਼ਨ ਵੀ ਵਾਪਸ ਲੈ ਲਈ, ਤਾਂ ਛੇਵਾਂ ਪੇ ਕਮਿਸ਼ਨ ਜਿਹੜਾ ਪੂਰਨ ਰੂਪ ਵਿੱਚ ਸਾਡੇ ਪੈਨਸ਼ਨਰ ਤੋਂ ਵਾਪਸ ਲੈ ਕੇ ਉਹਦੀ ਅਸੀਂ ਨਿਖੇਧੀ ਵੀ ਕੀਤੀ ਆ ਤੇ ਮੰਗ ਕਰਦੇ ਆ ਕਿ ਇਹਦੇ ਉੱਤੇ ਜਿਹੜਾ ਮੁੜ ਵਿਚਾਰ ਕੇ ਜਿਹੜਾ ਆ ਉਹ ਜਿਹੜਾ ਸਾਡੇ ਮੁੜ ਕੇ ਸਾਨੂੰ ਦਿੱਤਾ ਜਾਵੇ, ਛੇਵਾਂ ਪੇ ਕਮਿਸ਼ਨ ਦਿੱਤਾ ਜਾਵੇ। ਤੇ ਨਾਲ ਦੀ ਨਾਲ ਅਸੀਂ ਅਹ, ਅੱਸੀ ਸਾਲ ਦੀ ਜਿਹੜੀ ਉਮਰ ਅਹ, ਪੂਰੀ ਹੋ ਕਰ ਚੁੱਕੇ ਪੈਨਸ਼ਨਰ ਹਨ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਹੈ ਤੇ ਉਸ ਤੋਂ ਬਾਅਦ ਅਸੀਂ ਪ੍ਰੀਤੀ ਭੋਜਨ ਕਰਦੇ ਹਾਂ ਤੇ ਹੁਣ ਇਸ ਵੇਲੇ ਸਾਡਾ ਲੰਗਰ ਚੱਲ ਰਿਹਾ ਹੈ। ਧੰਨਵਾਦ।
ਇੰਨੀ ਉਮਰ ਦੇ ਵਿੱਚ ਵੀ ਜਿਹੜੇ ਆਪਣੇ ਹੱਕਾਂ ਲਈ ਹਲੇ ਵੀ ਸੰਘਰਸ਼ ਕਰਨਾ ਪੈ ਰਿਹਾ, ਇਸ ਚੀਜ਼ ਨੂੰ ਕਿੱਦਾਂ ਤੁਸੀਂ ਦੇਖਦੇ ਆ ਤੇ ਕੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ?
ਇਹ ਇੱਥੇ ਬੜਾ ਇੱਕ ਦੁਖਾਂਤ ਹੈ ਤੇ ਮੈਂ ਪੈਨਸ਼ਨਰ ਦੇ ਆਗੂ ਹੋਣ ਦੇ ਨਾਤੇ ਇਹ ਮੈਂ ਖੁੱਲ੍ਹ ਕੇ ਕਹਿ ਸਕਦਾ ਹਾਂ ਕਿ ਸਾਡੇ ਕਾਨੂੰਨ ਘਾੜੇ ਉਹ ਵੀ ਕਰਪਟ ਹੋ ਗਏ। ਸਾਡੇ ਕਾਨੂੰਨ ਦੀ ਰਾਖੀ ਕਰਨ ਵਾਲੇ ਜਾਂ ਜੁਡੀਸ਼ਰੀ, ਉਹ ਵੀ ਜਿਹੜੇ ਆ ਕਰਪਸ਼ਨ ਦੇ ਕੇਸ ਉਹਨਾਂ ਦੇ ਵੀ ਆ ਰਹੇ ਆ, ਤੇ ਸਾਡੇ ਕਾਨੂੰਨ ਨੂੰ ਲਾਗੂ ਕਰਨ ਵਾਲੀ ਬਿਊਰੋਕ੍ਰੇਸੀ ਉਹ ਵੀ ਕਰਪਟ ਹੋ ਗਈ ਆ। ਇਸ ਕਰਪਸ਼ਨ ਦਾ ਸ਼ਿਕਾਰ ਅਸੀਂ ਪੈਨਸ਼ਨਰ ਹੋ ਰਹੇ ਹਾਂ। ਤੇ ਸਰਕਾਰ ਨੇ ਜਿੱਥੇ ਸੋਸ਼ਲ ਵੈਲਫੇਅਰ ਦੇਣੀ ਹੈ, ਹਰੇਕ ਨੂੰ ਸਮਾਜਿਕ ਸੁਰੱਖਿਆ ਦੇਣੀ ਹੈ, ਅਸੀਂ ਮੰਗ ਕਰਦੇ ਹਾਂ ਸੱਠ ਸਾਲ ਤੋਂ ਉੱਪਰ ਜਿਹੜਾ ਹਰ ਪੈਨ ਜਿਹੜਾ ਵਿਅਕਤੀ ਹੈ ਇਸ ਦੇਸ਼ ਦਾ, ਉਹਨੂੰ ਪੈਨਸ਼ਨ ਮਿਲਣੀ ਚਾਹੀਦੀ ਆ, ਤਾਂ ਇਹ ਸਰਕਾਰਾਂ ਜਿਹੜੀਆਂ ਹਨ ਇਹ ਪੈਨਸ਼ਨ ਖੋਹ ਰਹੀਆਂ ਹਨ। ਇਸ ਕਰਕੇ ਅਸੀਂ ਸਰਕਾਰਾਂ ਦੀ ਕਾਰਗੁਜ਼ਾਰੀ ਤੋਂ ਦੁਖੀ ਹਾਂ ਤੇ ਜਿਹੜੀਆਂ ਪੈਨਸ਼ਨਾਂ ਨਿਯਮਾਂ ਅਨੁਸਾਰ ਸਾਨੂੰ ਮਿਲਣੀਆਂ ਚਾਹੀਦੀਆਂ ਉਹ ਸਾਨੂੰ ਘੱਟ ਦਿੱਤੀਆਂ ਜਾ ਰਹੀਆਂ। ਇਸ ਕਰਕੇ ਜਿਹੜਾ ਸਾਨੂੰ ਇਹ ਸੰਘਰਸ਼ ਕਰਨਾ ਪੈ ਰਿਹਾ ਤਾਂ ਕਿ ਸਾਡੇ ਜਿਹੜੀ ਪੈਨਸ਼ਨ ਬਚੀ ਰਹੇ।
ਸਰ, ਅੱਜ ਦਾ ਇਤਿਹਾਸਕ ਦਿਨ ਜਿਹੜਾ ਮਨਾਇਆ ਗਿਆ ਹੈ, ਆਉਣ ਵਾਲੇ ਸਮੇਂ ਵਿੱਚ ਵੀ ਆਪਣੇ ਹੱਕਾਂ ਲਈ ਕੋਈ ਪ੍ਰੋਗਰਾਮ ਲਿਖੇ ਜਾਣਗੇ?
ਬਿਲਕੁਲ, ਜਿੱਥੇ ਅਸੀਂ ਆਪਣਾ ਅੱਜ ਦਾ ਇਤਿਹਾਸਕ ਦਿਨ ਮਨਾਇਆ ਹੈ, ਇਹ ਸਾਡੇ ਹਰ ਸਾਲ ਮਨਾਉਂਦੇ ਆ। ਇਹ ਸਾਡੀ ਜਿਹੜੀ ਆ ਜਥੇਬੰਦੀ ਦੀ ਜਨਰਲ ਕੌਂਸਲ ਵੀ ਹੁੰਦੀ ਹੈ, ਇਹਦੇ ਵਿੱਚ ਅਸੀਂ ਸਾਰੇ ਮਤੇ ਪਾਸ ਕਰਦੇ ਹਾਂ ਤੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਮੁਲਾਜ਼ਮ ਪੈਨਸ਼ਨਰ ਸਾਂਝੇ ਫਰੰਟ ਦੇ ਨਾਲ ਰਲ ਕੇ ਸਾਂਝੀਆਂ ਮੰਗਾਂ ਲਈ ਤੇ ਸਮੁੱਚਾ ਪੈਨਸ਼ਨਰ ਪੰਜਾਬ ਇਕੱਠਾ ਹੋ ਕੇ ਆਪਣੀਆਂ ਪੈਨਸ਼ਨਰ ਮੰਗਾਂ ਦੇ ਲਈ ਅਸੀਂ ਤਿੱਖੇ ਸੰਘਰਸ਼ ਦਿਆਂਗੇ ਤਾਂ ਕਿ ਸਰਕਾਰ ਨੂੰ ਇਹ ਗੱਲ ਚੇਤਾ ਕਰਾ ਸਕੀਏ ਕਿ ਸਾਡੇ ਜਿਹੜੇ ਹੱਕ ਵਾ ਉਹ ਸਾਨੂੰ ਉਹ ਦੇਵੇ।
ਅੱਜ ਦਾ ਜਿਹੜਾ ਇਤਿਹਾਸਕ ਦਿਨ ਹੈ ਸਤਾਰਾਂ ਦਸੰਬਰ ਦਾ, ਇਹ ਸੁਪਰੀਮ ਕੋਰਟ ਦੇ ਇਤਿਹਾਸਕ ਫੈਸਲੇ ਨੂੰ ਲੈ ਕੇ ਸਮੁੱਚੇ ਦੇਸ਼ ਦੇ ਅੰਦਰ ਜਿਹੜਾ ਪੈਨਸ਼ਨ ਦਿਵਸ ਮਨਾਏ ਜਾਂਦੇ ਆ ਇਹਨਾਂ ਦਿਨਾਂ ਦੇ ਅੰਦਰ, ਤੇ ਹੁਸ਼ਿਆਰਪੁਰ ਦੇ ਅੰਦਰ ਵੀ ਇਹ ਪੈਨਸ਼ਨ ਦਿਵਸ ਜਿਹੜਾ ਅੱਜ ਮਨਾਇਆ ਗਿਆ। ਕੋਈ ਸਮਾਂ ਸੀ ਜਦੋਂ ਇਸ ਇਤਿਹਾਸਕ ਦਿਨ ਨੂੰ ਲੋਕੀ ਤਿਉਹਾਰ ਦੇ ਤੌਰ ਤੇ ਲੈਂਦੇ ਸੀਗੇ ਤੇ ਮਨਾਉਂਦੇ ਸੀਗੇ। ਅੱਜ ਇਸ ਦਿਨ ਨੂੰ ਬਿਲਕੁਲ ਚੁਣੌਤੀਆਂ ਦੇ ਤੌਰ ਤੇ ਲੈਂਦੇ ਆ, ਕਿਉਂਕਿ ਅੱਜ ਬੜਾ ਵੱਡਾ ਖਤਰਾ ਜਿਹੜਾ ਹੈ, ਜਿਹੜੀ ਪੈਨਸ਼ਨ ਪਹਿਲਾਂ ਮਿਲ ਰਹੀ ਹੈ ਉਹ ਸਰਕਾਰ ਜਿਹੜੀ ਕੇਂਦਰ ਦੀ ਸਰਕਾਰ ਹੈ ਉਸ ਪੈਨਸ਼ਨ ਨੂੰ ਖੋਹਣ ਵਾਲੇ ਪਾਸੇ ਜਾ ਰਹੀ ਹੈ। ਜਿਵੇਂ ਪਹਿਲਾਂ ਦੱਸਿਆ ਗਿਆ ਵੀ ਪੈਨਸ਼ਨ ਅਸੀਂ ਇਕੱਲੇ ਮੁਲਾਜ਼ਮਾਂ ਤੱਕ ਸੀਮਿਤ ਨਹੀਂ ਰਹਿਣਾ ਚਾਹੁੰਦੇ ਸਾਂ, ਅਸੀਂ ਚਾਹੁੰਦੇ ਸਾਂ ਦੇਸ਼ ਦੇ ਹਰ ਨਾਗਰਿਕ ਨੂੰ ਜਿਹਨੇ ਇਸ ਦੇਸ਼ ਦੀ ਤਰੱਕੀ 'ਚ ਹਿੱਸਾ ਪਾਇਆ ਹੈ, ਪੰਜਾਹ ਸੱਠ ਸਾਲ ਦੀ ਉਮਰ ਤੋਂ ਬਾਅਦ ਹਰ ਇੱਕ ਨੂੰ ਪੈਨਸ਼ਨ ਮਿਲਣੀ ਚਾਹੀਦੀ ਹੈ। ਪਰ ਸਰਕਾਰਾਂ ਜਿਹੜੀਆਂ ਜਿਨ੍ਹਾਂ ਨੂੰ ਮਿਲਦੀ ਹੈ ਉਹਨਾਂ ਤੋਂ ਹੀ ਪੈਨਸ਼ਨ ਖੋਹ ਰਹੀ ਹੈ। ਇਸੇ ਤਰ੍ਹਾਂ ਪੰਜਾਬ ਦੀ ਸਰਕਾਰ ਨੇ ਵੀ ਅੱਜ ਪੈਨਸ਼ਨਾਂ ਤੇ ਬੜਾ ਵੱਡਾ ਉਹਦੀ ਪੈਨਸ਼ਨਾਂ ਤੇ ਖੋਰਾ ਲਾਇਆ ਹੈ, ਜਦੋਂ ਸੋਲਾਂ ਪਰਸੈਂਟ ਮਹਿੰਗਾਈ ਭੱਤਾ ਉਹਨਾਂ ਨੇ ਡੀਲਿੰਗ ਕਰਕੇ ਰੱਖਿਆ ਕੇਂਦਰ ਦੇ ਨਾਲੋਂ, ਤੇ ਪੈਨਸ਼ਨਾਂ ਦੇ ਬਕਾਏ ਰੋਲ ਦਿੱਤੇ ਗਏ ਹੈ। ਤੇ ਜਿਹੜਾ ਪੇ ਕਮਿਸ਼ਨ ਸੀਗਾ, ਜਿਹਨ ਪੇ ਕਮਿਸ਼ਨ ਨੇ ਸਿਫਾਰਸ਼ਾਂ ਕੀਤੀਆਂ ਸੀਗੀਆਂ ਵੀ ਪੈਨਸ਼ਨਾਂ ਦੀ ਪੈਨਸ਼ਨ ਦੁਹਰਾਈ ਦੋ ਪੁਆਇੰਟ ਉਨਾਹਠ ਗੁਣਾਂਕ ਨਾਲ ਹੋਣੀ ਚਾਹੀਦੀ ਹੈ, ਪੰਜਾਬ ਦੀ ਸਰਕਾਰ ਉਹ ਤੋਂ ਵੀ ਪਿੱਛੇ ਹਟ ਗਈ ਹੈ। ਇਸ ਕਰਕੇ ਅੱਜ ਦੇ ਪੈਨਸ਼ਨ ਦਿਵਸ ਦੇ ਉੱਤੇ ਹੁਸ਼ਿਆਰਪੁਰ ਦੇ ਅੰਦਰ ਤੇ ਸਮੁੱਚੇ ਪੰਜਾਬ ਦੇ ਅੰਦਰ ਪੈਨਸ਼ਨਰਾਂ ਨੇ ਇਸ ਨੂੰ ਚੁਣੌਤੀ ਦੇ ਤੌਰ ਤੇ ਲੈਂਦਿਆਂ ਅਗਲੇ ਸੰਘਰਸ਼ਾਂ ਵਿੱਚ ਕੁੱਦਣ ਵਾਸਤੇ ਹੋਕਾ ਦਿੱਤਾ ਗਿਆ ਹੈ, ਜਿਹਦੇ ਲਈ ਤੇਈ ਦਸੰਬਰ ਨੂੰ ਪੰਜਾਬ ਮੁਲਾਜ਼ਮ ਅਤੇ ਪੈਨਸ਼ਨ ਸਾਂਝਾ ਫਰੰਟ ਦੀ ਮੀਟਿੰਗ ਹੋ ਰਹੀ ਹੈ। ਉਹਦੇ ਵਿੱਚ ਅਗਲੇ ਬੱਝਵੇਂ ਸੰਘਰਸ਼ਾਂ ਦਾ ਐਲਾਨ ਕੀਤਾ ਜਾਊਗਾ।